Ho, ho, ho! Merry Christmas!
ਅੱਜ ਦੀ ਵੀਡੀਓ ਆ ਜਿਹੜੀ christmas ਸਪੈਸ਼ਲ ਆ, ਇਹਦੇ ਵਿੱਚ ਆਪਾਂ ਗੱਲ ਕਰਾਂਗੇ ਵੀ christmas ਇੱਕ ਤਿਉਹਾਰ ਦੇ ਵਜੋਂ ਮਨਾਇਆ ਜਾਂਦਾ christan ਭਾਈਚਾਰੇ ਦੇ ਵਿੱਚ। ਬਹੁਤ ਵੱਡੇ ਦੇਸ਼ ਜਾਂ ਦੁਨੀਆ ਦੀਆਂ world ਪਾਵਰਸ ਨੇ ਜਿਹੜੀਆਂ, ਉਹ christmas ਨੂੰ ਸੈਲੀਬ੍ਰੇਟ ਕਰਦੀਆਂ ਨੇ, christmas ਦਾ ਜਸ਼ਨ ਮਨਾਉਂਦੀਆਂ ਨੇ। ਤੇ ਉਸ ਤੋਂ ਇਲਾਵਾ ਕਈ ਦੇਸ਼ਾਂ ਦੇ ਵਿੱਚ ਕਈ ਦਿਨ ਪਹਿਲਾਂ ਹੀ ਜਿਹੜੀਆਂ christmas ਦੀਆਂ ਨੇ ਛੁੱਟੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਸ਼ਹਿਰ ਜਿਹੜੇ ਨੇ ਤੁਸੀਂ ਦੇਖੋਗੇ ਆਮ ਤੌਰ ਦੇ ਉੱਤੇ ਕਾਫੀ ਜ਼ਿਆਦਾ ਸਜੇ ਹੁੰਦੇ ਨੇ, ਲੋਕ ਘਰਾਂ ਦੇ ਵਿੱਚ ਸ਼ਾਪਿੰਗ ਕਰਦੇ ਨੇ। ਜਿਵੇਂ ਕਹਿ ਦਿਓ ਭਾਰਤ ਦੇ ਵਿੱਚ ਆਪਾਂ ਦੀਵਾਲੀ ਮਨਾਉਂਦੇ ਹਾਂ, ਸੇਮ ਉੱਦਾਂ ਹੀ world ਦੇ ਵਿੱਚ christan ਭਾਈਚਾਰਾ christmas ਆ ਜਿਹੜਾ ਉਹ ਮਨਾਉਂਦਾ ਵਾ। ਹੁਣ ਇਹ christmas ਦੇ ਤਿਉਹਾਰ ਦੇ ਵਿੱਚ ਕਈ world ਰਿਕਾਰਡ ਬਣਦੇ ਨੇ, ਜਿਵੇਂ ਕਿ ਕਈ ਰਿਕਾਰਡ ਗਿਨੀਸ ਬੁੱਕ ਦੇ ਵਿੱਚ ਦਰਜ ਨੇ, ਆਪਾਂ ਉਹਦੇ ਉੱਪਰ ਗੱਲ ਕਰਾਂਗੇ। ਤੇ ਵੀਡੀਓ ਦੇ ਅੰਤ ਦੇ ਵਿੱਚ ਗੱਲ ਕਰਾਂਗੇ ਆਪਾਂ ਵੀ ਕਈ christan ਭਾਈਚਾਰਾ ਇੱਦਾਂ ਦਾ ਵੀ ਆ ਜੋ 25 december ਨੂੰ christmas ਨਹੀਂ ਮਨਾਉਂਦਾ ਤੇ ਉਹ ਕਿਹੜੇ ਦਿਨ ਮਨਾਉਂਦੇ ਨੇ, ਉਹਦੇ ਉੱਤੇ ਵੀ ਗੱਲ ਕਰਾਂਗੇ। ਵੀਡੀਓ ਵਧੀਆ ਲੱਗੂਗੀ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਆਪਾਂ ਗੱਲ ਕਰਦੇ ਹਾਂ ਵੀ christmas ਆ, ਸਾਰੇ ਆਪਾਂ ਜਾਣਦੇ ਹਾਂ ਵੀ christmas ਦੇ ਇੱਕ ਤਾਂ Santa ਕਲੌਸ ਦੇ ਨਾਮ ਦੇ ਨਾਲ ਕਾਫੀ ਜਾਣਿਆ ਜਾਂਦਾ, ਦੂਸਰਾ ਲੋਕ christmas tree ਘਰਾਂ ਦੇ ਵਿੱਚ ਲਿਆਉਂਦੇ ਨੇ ਤੇ ਸਜਾਉਂਦੇ ਨੇ, ਲਾਈਟਿੰਗ ਕਰਦੇ ਨੇ, ਮੋਮਬੱਤੀਆਂ ਲਗਾਉਂਦੇ ਨੇ।
Merry Christmas!
ਸੋ ਧਾਰਮਿਕ ਪਰਪਸ ਦੇ ਲਈ ਵੀ ਜਾਂ ਕਹਿ ਸਕਦੇ ਹਾਂ ਆਪਾਂ christmas ਨੂੰ ਮਨਾਇਆ ਜਾਂਦਾ ਵਾ। ਇਹ ਵੀ ਕਿਹਾ ਜਾਂਦਾ ਵੀ christmas ਵਾਲੇ ਦਿਨ 25 december ਨੂੰ ਲਾਰਡ jesu ਦਾ ਬਰਥ ਹੋਇਆ ਸੀ ਤੇ ਬਰਥ ਨੂੰ ਸੈਲੀਬ੍ਰੇਟ ਕਰਦਾ ਸਾਰਾ christan ਭਾਈਚਾਰਾ। ਹੁਣ ਆਪਾਂ ਕਰਦੇ ਹਾਂ ਗੱਲ Guinness World record ਦੀ ਵੀ ਕਿਹੜੇ-ਕਿਹੜੇ world ਰਿਕਾਰਡ ਨੇ ਜੋ ਲੋਕਾਂ ਨੇ ਇਸ ਤਿਉਹਾਰ ਦੇ ਉੱਤੇ ਬਣਾਏ ਨੇ ਤੇ ਉਹ ਇੱਕ ਇਤਿਹਾਸ ਬਣਿਆ ਵਾ। ਵਨ ਬਾਏ ਵਨ ਗੱਲ ਕਰਾਂਗੇ, ਚਲੋ ਅੱਗੇ ਵਧਦੇ ਹਾਂ ਵੀਡੀਓ ਦੇ ਵਿੱਚ। ਹੁਣ ਆਪਾਂ ਗੱਲ ਕਰਦੇ ਹਾਂ world ਰਿਕਾਰਡ ਦੀ, ਜਿਹੜਾ ਕਿ christmas ਟਰੀ ਨੂੰ ਸਮਰਪਿਤ ਕੀਤਾ ਗਿਆ ਸੀ। christmas ਟਰੀ ਦੇ ਵਿੱਚ ਲਾਈਟਾਂ ਲਗਾਈਆਂ ਗਈਆਂ ਸੀ 5,18,838। ਹੁਣ ਤੱਕ ਦਾ Guinness World record ਸਭ ਤੋਂ ਵੱਡਾ ਇਹ ਹੈਗਾ ਵਾ ਲਾਈਟਾਂ ਦਾ, ਜਿਹੜਾ ਕਿ ਹਲੇ ਤੱਕ ਟੁੱਟਿਆ ਨਹੀਂ। ਇਹ ਵੀ ਇੱਕ ਇਤਿਹਾਸ ਬਣ ਕੇ ਰਹਿ ਗਿਆ christmas ਦੇ ਜਸ਼ਨ ਦੇ ਵਿੱਚ। ਨੰਬਰ 2 ਤੇ ਹੈਗਾ ਵਾ ਟੈਕਸਿਸ ਦੇ ਵਿੱਚ ਜਿੰਜਰ ਬ੍ਰੈਡ ਹਾਊਸ ਬਣਾਇਆ ਸੀ ਬਰਾਇਨ ਦੇ ਵਿੱਚ, ਜਿਹੜਾ ਕਿ 2520 ਸਕੁਅਰ ਫੀਟ ਦਾ ਸੀ ਤੇ ਇਹਦੇ ਵਿੱਚ 2920 ਪਾਉਂਡ ਸੀਗੀ ਜਿਹੜੀ ਬਰਾਊਨ ਸ਼ੂਗਰ ਦੀ ਵਰਤੋਂ ਹੋਈ ਸੀਗੀ ਤੇ 7200 ਜਿਹੜੇ ਆਂਡੇ ਸੀ ਇਹਨੂੰ ਬਣਾਉਣ ਦੇ ਵਿੱਚ ਵਰਤੇ ਗਏ ਸੀ। ਇਹ ਵੀ ਆਪਣੇ ਆਪ ਦੇ ਵਿੱਚ ਇੱਕ world ਰਿਕਾਰਡ ਸੀ ਜੋ ਹਿਸਟਰੀ ਦੇ ਵਿੱਚ ਦਰਜ ਆ। ਗਾਣਿਆਂ ਦੇ ਉੱਪਰ ਵੀ ਰਿਕਾਰਡ ਬਣੇ ਨੇ christmas ਵਾਲੇ ਦਿਨ, ਤੇ ਆਪਾਂ ਕਹਿ ਸਕਦੇ ਹਾਂ ਵੀ ਸਿੱਧੂ ਮੂਸੇਵਾਲੇ ਨੂੰ ਸਾਰੇ ਜਾਣਦੇ ਆ, ਦਿਲਜੀਤ ਨੂੰ ਸਾਰੇ ਜਾਣਦੇ ਆ, ਜੋ ਕਿ ਆਲਰੇਡੀ ਫੇਮਸ ਨੇ ਆਪਣੇ ਗਾਣਿਆਂ ਦੇ ਵਿੱਚ। ਕਰਨ ਔਜਲਾ ਹੋ ਗਿਆ, ਇਹਨਾਂ ਨੇ ਕਾਫੀ ਰਿਕਾਰਡਸ ਬਣਾਏ ਨੇ। ਇਸੇ ਤਰੀਕੇ ਨਾਲ ਕ੍ਰਿਸਚਨਾਂ ਦੇ ਵਿੱਚ ਵੀ ਜਾਂ ਕਹਿ ਲਓ ਅੰਗਰੇਜ਼ਾਂ ਦੇ ਵਿੱਚ ਵੀ ਲੋਕ ਹੈਗੇ ਨੇ ਜਿਹੜੇ ਗਾਣੇ ਬਣਾਉਂਦੇ ਨੇ ਤੇ ਉਹ ਵੀ ਕਾਫੀ ਜ਼ਿਆਦਾ ਫੇਮਸ ਹੁੰਦੇ ਨੇ ਤੇ world ਰਿਕਾਰਡ ਬਣਦੇ ਨੇ। ਇਸੇ ਤਰੀਕੇ 25 december ਵਾਲੇ ਦਿਨ christmas ਈਵ ਦੇ ਉੱਪਰ ਜਿਹੜਾ ਰਿਕਾਰਡ ਬਣਿਆ ਸੀ ਉਹ ਇੱਕ ਬਹੁਤ ਵਧੀਆ ਗਾਣੇ 'ਤੇ ਬਣਾਇਆ ਸੀ ਤੇ ਕਾਫੀ ਉੱਚਾ ਕਹਿੰਦੇ ਇਹਨੂੰ ਗੀਤ ਨੂੰ ਦਰਜਾ ਜਿਹੜਾ ਮਿਲਿਆ ਵਾ। ਉਹ ਬਣਾਇਆ ਸੀਗਾ ਮਰਾਇਆ ਕੈਰੀ ਨੇ, ਜਿਹਦੇ ਵਿੱਚ ਕੁਝ ਸ਼ਬਦ ਇਦਾਂ ਦੇ ਸੀ, "All I want for Christmas is you." ਮਤਲਬ ਇਦਾਂ ਦਾ ਜਿਹੜਾ ਸੀਗਾ ਗੀਤ ਸੀ, ਜਿਹੜੇ ਸ਼ਬਦ ਸੀ, ਤੁਸੀਂ ਨੈੱਟ ਤੇ ਸਰਚ ਕਰ ਸਕਦੇ ਹੋ, ਸ਼ੋਅ ਹੋਊਗਾ। ਤੇ ਇਹ ਜਿਹੜਾ Song ਸੀਗਾ ਉਹਨੇ ਬਣਾਇਆ ਸੀਗਾ ਤੇ ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਬਣਿਆ। ਹੁਣ ਗੱਲ ਕਰਦੇ ਹਾਂ world ਦਾ ਸਭ ਤੋਂ ਵੱਡਾ ਜਿਹੜਾ ਕਰੈਕਰ ਬਣਾਇਆ christmas ਈਵ ਦੇ ਦੌਰਾਨ, 20 ਦਸੰਬਰ 2001 ਦੇ ਵਿੱਚ ਬਣਿਆ ਸੀ, ਯੂਕੇ ਦੇ ਵਿੱਚ ਚੇਸ਼ਮ ਸ਼ਹਿਰ ਦੇ ਵਿੱਚ ਸੀਗਾ, ਜਿਹਦੀ ਲਗਭਗ ਲੰਬਾਈ ਸੀ 631 ਮੀਟਰ ਤੇ ਚੌੜਾਈ ਸੀ 4 ਮੀਟਰ। ਮਤਲਬ ਇਹ ਵੀ ਆਪਣੇ ਆਪ ਦੇ ਵਿੱਚ ਇੱਕ world ਰਿਕਾਰਡ ਬਣਿਆ ਸੀਗਾ, ਗਿਨੀਜ਼ ਬੁੱਕ ਦੇ ਵਿੱਚ ਦਰਜ ਆ, ਜਿਹੜਾ christmas ਈਵ ਦੇ ਉੱਪਰ ਬਣਿਆ ਸੀ। ਨੰਬਰ 5 ਤੇ ਗੱਲ ਕਰੀਏ ਸਭ ਤੋਂ ਮਹਿੰਗਾ christmas ਟਰੀ, ਜੋ ਕਿ UAE ਦੇ ਆਬੂ ਧਾਬੀ ਦੇ ਵਿੱਚ ਐਮੀਰੇਟਸ ਪਲੇਸ ਹੋਟਲ ਦੇ ਵਿੱਚ ਬਣਾਇਆ ਗਿਆ ਸੀ। ਲਗਭਗ 11 ਮਿਲੀਅਨ USD ਦਾ ਬਣਾਇਆ ਗਿਆ ਸੀ ਇਹ। ਤੇ ਜਿਹੜਾ ਇਹ ਟਰੀ ਸਜਾਇਆ ਗਿਆ ਸੀ, ਇਹਦੇ ਵਿੱਚ ਸੋਨਾ, ਜਵਾਹਰਤ, ਚਾਂਦੀ, ਬੜਾ ਕੁਝ ਮਤਲਬ ਜਿਹੜਾ ਸੀ ਉਹਨਾਂ ਨੇ ਲਗਾਇਆ ਸੀ ਤੇ ਹਾਲੇ ਤੱਕ ਇਹ ਜਿਹੜਾ ਰਿਕਾਰਡ ਆ Guinness World record ਦੇ ਵਿੱਚ ਦਰਜ ਆ। ਨੰਬਰ 6 ਦੇ ਉੱਪਰ ਹੁਣੀ ਹਾਲ ਦੀ ਘੜੀ ਦੇ ਵਿੱਚ ਇੱਕ world ਰਿਕਾਰਡ ਬਣਿਆ, Guinness World record ਦੇ ਵਿੱਚ ਦਰਜ ਹੋਇਆ। 4981 ਡਰੋਨ, ਲਗਭਗ ਕਹਿ ਸਕਦੇ ਆਪਾਂ 5000 ਜਿਹੜੇ ਡਰੋਨ ਸੀਗੇ, UV5 drone ਸੀਗੇ, ਲਾਈਟਾਂ ਸੀਗੀਆਂ ਜਿਹੜੀਆਂ, ਉਹਨਾਂ ਨੇ world ਰਿਕਾਰਡ ਬਣਾਇਆ। ਇੱਕ ਟੈਕਸਿਸ ਬੇਸਡ ਕੰਪਨੀ ਸੀ, ਲਾਈਟ ਪ੍ਰਦਰਸ਼ਨੀ ਦੇ ਦੌਰਾਨ ਅਲੱਗ-ਅਲੱਗ ਕਿਸਮ ਦੀਆਂ ਕਲਾਕ੍ਰਿਤੀਆਂ ਦਿਖਾਈਆਂ ਅਸਮਾਨ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ Santa ਕਲੋਜ਼, ਜਾਇੰਟ ਟਰਕੀ ਤੇ ਸਨੋਮੈਨ, ਮਤਲਬ ਇਦਾਂ ਦੀਆਂ ਕਲਾਕ੍ਰਿਤੀਆਂ ਦਿਖਾਈਆਂ ਤੇ ਉਹ ਜਿਹੜਾ ਕਲਾਕ੍ਰਿਤੀਆਂ ਇੰਨੀਆਂ ਸੋਹਣੀਆਂ ਲੱਗੀਆਂ ਸੀ, ਤੁਸੀਂ ਵੀਡੀਓ ਦੇਖ ਸਕਦੇ ਹੋ ਤੇ ਵੀਡੀਓ ਦੇ ਵਿੱਚ ਦੇਖੋ ਕਿਵੇਂ ਉਹ ਅਲੱਗ-ਅਲੱਗ ਕਿਸਮ ਦੀਆਂ ਕਲਾਕ੍ਰਿਤੀਆਂ ਬਣਾ ਕੇ ਦਿਖਾ ਰਹੇ ਨੇ। ਇਹ ਸਿਰਫ ਜਿਹੜੀਆਂ ਚੀਜ਼ਾਂ ਬਣਾਈਆਂ ਨੇ, ਇਹ ਚੀਜ਼ਾਂ ਡਰੋਨਸ ਹੁੰਦੇ ਨੇ, ਜਿਵੇਂ ਆਪਾਂ ਡਰੋਨ ਕੈਮਰੇ ਕਹਿੰਦੇ ਆ, ਡਰੋਨ ਲਾਈਟਿੰਗ ਦੇ ਨਾਲ ਇਹ ਚੀਜ਼ਾਂ ਨੂੰ ਮਤਲਬ ਦਿਖਾ ਰਹੇ ਨੇ, ਡਰੋਨ ਸ਼ੋਅ ਕਹਿੰਦੇ ਆਪਾਂ। ਤੇ ਡਰੋਨ ਸ਼ੋਅ ਦੇ ਵਿੱਚੋਂ ਦੇਖੋ ਕਿੰਨਾ ਵਧੀਆ ਜਿਹੜਾ ਮੂਰਤੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤੇ ਇਹਨੂੰ Guinness World record ਦਾ ਤਗਮਾ ਮਿਲਿਆ ਵਾ ਤੇ ਇਹ ਆਪਣੇ ਆਪ ਦੇ ਵਿੱਚ ਇੱਕ world ਰਿਕਾਰਡ ਆ ਜਿਹੜਾ ਬਣ ਕੇ ਸਾਹਮਣੇ ਆਇਆ ਵਾ। ਸੋ ਇਹ ਸੀਗੇ ਜਿਹੜੇ christmas ਦੇ ਉੱਪਰ world ਰਿਕਾਰਡ ਬਣੇ। ਹੁਣ ਆਪਾਂ ਅੰਤ ਦੇ ਵਿੱਚ ਗੱਲ ਕਰਦੇ ਹਾਂ ਵੀ ਉਹ ਕਿਹੜੇ ਦੇਸ਼ ਨੇ ਜਿੱਥੇ christmas ਨੂੰ ਸੈਲੀਬ੍ਰੇਟ ਨਹੀਂ ਕੀਤਾ ਜਾਂਦਾ। christan ਹੋਣ ਦੇ ਬਾਵਜੂਦ ਵੀ ਲੋਕ ਨੇ ਉਹ christmas ਨੂੰ ਸੈਲੀਬ੍ਰੇਟ ਨਹੀਂ ਕਰਦੇ 25 december ਨੂੰ। ਤੇ ਗੱਲ ਕਰੀਏ ਆਪਾਂ ਉਹਨਾਂ ਦੇਸ਼ਾਂ ਦੀ, ukrain, ਰੂਸ, Romania ਜਿਹੜਾ ਦੇਸ਼ ਆ, ਇੱਥੇ ਕੱਟੜ ਆਰਥੋਡਾਕਸ christan ਕਮਿਊਨਿਟੀਜ਼ ਹੈਗੀਆਂ ਨੇ ਜੋ 25 december ਨੂੰ christmas ਸੈਲੀਬ੍ਰੇਟ ਨਹੀਂ ਕਰਦੀਆਂ। ਉਹਨਾਂ ਦਾ ਜਿਹੜਾ christmas ਸੈਲੀਬ੍ਰੇਸ਼ਨ ਦਿਨ ਆਉਂਦਾ ਵਾ, ਉਹ ਹੈਗਾ ਵਾ 7 ਜਨਵਰੀ ਦਾ। ਮਤਲਬ ਉਹ ਜਿਹੜੇ christmas ਮਨਾਉਂਦੇ ਨੇ 7 ਜਨਵਰੀ ਨੂੰ ਮਨਾਉਂਦੇ ਨੇ ਤੇ ਪੂਰੇ world ਦੇ ਬਾਕੀ ਹਿੱਸੇ ਦੇ ਵਿੱਚ ਜਿਹੜਾ christmas ਆ ਉਹ 25 december ਨੂੰ ਮਨਾਇਆ ਜਾਂਦਾ। ਸੋ ਇੰਨੀ ਕੁ ਵੀਡੀਓ ਸੀ, ਅਗਰ ਵਧੀਆ ਲੱਗੂਗੀ ਲਾਈਕ ਕਰਿਓ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ।